ਇਸ ਵਕਤ ਅਸੀਂ ਖੜੇ ਹਾਂ ਬਾਬਾ ਬਕਾਲਾ ਸਾਹਿਬ ਵਿਖੇ। ਜੇਕਰ ਅੱਜ ਦੇ ਦਿਨ ਦੀ ਗੱਲ ਕਰੀਏ ਤੇ ਜਿੱਥੇ ਕਿ ਨਗਰ ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਪੱਬਾਂ ਭਾਰ ਹਨ। ਜੇਕਰ ਗੱਲ ਕਰੀਏ ਰਈਏ ਦੀ, ਤਾਂ ਰਈਏ ਵਿੱਚ 13 ਨੰਬਰ ਵਾਰਡ ਤੇ ਇਲੈਕਸ਼ਨ ਹੋਣ ਜਾ ਰਹੀ ਹੈ, ਜਿੱਥੇ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਾ ਹੋਇਆ ਹੈ। ਪਰ ਜੇਕਰ ਦੂਸਰੇ ਪਾਸੇ ਦੇਖਿਆ ਜਾਵੇ ਤਾਂ ਬਾਬਾ ਬਕਾਲਾ ਸਾਹਿਬ ਵਿੱਚ 13 ਵਾਰਡਾਂ ਤੇ ਇਲੈਕਸ਼ਨ ਲੜੀ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਵੱਲੋਂ ਧੱਕੇਸ਼ਾਹੀ ਦੀ ਗੱਲ ਕਹੀ ਜਾ ਰਹੀ ਹੈ। ਇਸ ਸਬੰਧ ਵਿੱਚ ਸਾਬਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ, ਸਾਬਕਾ ਵਿਧਾਇਕ ਇੱਥੇ ਪਹੁੰਚੇ ਹਨ, ਜਿਨ੍ਹਾਂ ਨੇ ਕਿ ਪੂਰੀ ਗੱਲਬਾਤ ਦੱਸੀ ਹੈ। ਪੂਰੀ ਗੱਲਬਾਤ ਕੀ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ ਡੇਲੀ TOPNEWS ਰਾਹੀਂ। ਸਾਡੇ ਨਾਲ ਬਣੇ ਰਹੋ। ਮੈਂ ਰਣਜੀਤ ਸਿੰਘ ਕੰਗ, ਡੇਲੀ TOPNEWS, ਬਾਬਾ ਬਕਾਲਾ ਸਾਹਿਬ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸੰਤੋਖ ਸਿੰਘ ਭਲਾਈਪੁਰ ਜਿੰਦਾਬਾਦ!
ਆਮ ਪਾਰਟੀ ਆਮ ਆਦਮੀ ਪਾਰਟੀ ਪੁਲਿਸ ਪ੍ਰਸ਼ਾਸਨ ਜਿਹੜਾ ਸਿਵਲ ਪ੍ਰਸ਼ਾਸਨ ਈਓ ਰਈਆ ਬਾਬਾ ਬਕਾਲਾ, ਐਸਡੀਐਮ ਬਾਬਾ ਬਕਾਲਾ
ਮੁਰਦਾਬਾਦ! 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 ਮੁਰਦਾਬਾਦ!
ਕੀ ਆਪਣਾ ਐਮਐਲਏ ਸਾਹਿਬ?
ਮਸਲਾ ਬੜਾ ਵੱਡਾ ਮਸਲਾ, ਬੜੀ ਹੈਰਾਨੀ ਦੀ ਗੱਲ ਆ। ਸਰਕਾਰਾਂ ਅਕਾਲੀ ਦਲ ਵੀ ਆ, ਕਾਂਗਰਸ ਪਾਰਟੀ ਵੀ ਬੜਾ ਲੰਮਾ ਸਮਾਂ ਰਹੀ, ਪਰ ਜਿਸ ਤਰ੍ਹਾਂ ਇਸ ਆਮ ਪਾਰਟੀ ਦੀ ਸਰਕਾਰ ਨੇ ਕੀਤਾ, ਬੜਾ ਨਿੰਦਰਯੋਗ ਆ। ਅੱਜ ਸਵੇਰ ਦੇ ਸਾਡੇ ਜਿੰਨੇ ਵੀ ਕੈਂਡੀਡੇਟ ਨੇ ਐਮਸੀ ਦੇ, ਸਵੇਰ ਦੇ 10 ਵਜੇ ਦੇ ਈਓ ਦੇ ਦਫ਼ਤਰ 'ਤੇ ਬੈਠੇ ਔਰ ਉਹਨਾਂ ਨੂੰ ਕੋਈ ਵੀ ਐਨਓਸੀ ਨਹੀਂ ਦਿੱਤੀ, ਨੋ ਡੂ ਨਹੀਂ ਦਿੱਤਾ। ਔਰ ਕਾਗਜ਼ ਜਿਹੜੇ ਆ ਉਹ ਕਿਸ ਤਰ੍ਹਾਂ ਹੀ ਦਾਖਲ ਕਰਾਵਾਂਗੇ? ਕੱਲ੍ਹ ਨੂੰ ਫਿਰ ਇਹ ਕਾਗਜ਼ ਜਿਹੜੇ ਰੱਦ ਕਰਨਗੇ। ਔਰ ਮੇਰੀ ਚੋਣ ਕਮਿਸ਼ਨ ਨੂੰ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਪੁਰਜ਼ੋਰ ਮੰਗ ਕਰਦਾ ਵਾਂ ਵੀ ਇਹ ਜਿਹੜਾ ਵਾ ਕਿਸੇ ਨਾ ਜਿਸ ਤਰ੍ਹਾਂ ਇਹਨਾਂ ਨੂੰ ਜਿਹੜੇ ਅੱਜ ਸਵੇਰ ਦਾ ਜਿਹੜਾ ਐਸਓ ਆ, ਸਵੇਰ ਦਾ ਲੱਭਾ ਨਹੀਂ ਗਾ, ਪਤਾ ਨਹੀਂ ਕਿੱਥੇ ਲੁਕਾ ਕੇ ਰੱਖਿਆ ਆਮ ਪਾਰਟੀ ਦੇ ਐਮਐਲਏ ਨੇ। ਔਰ ਜਿੰਨੇ ਮੁਲਾਜ਼ਮ ਆ ਉਹ ਕੋਈ ਕੰਮ ਨਹੀਂ ਕਰ ਰਹੇ। ਔਰ ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਇਹ ਜਿਹੜਾ ਇਹਦਾ ਛੇਤੀ ਤੇ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਇਹਦਾ ਬਦਲ ਲੱਭਿਆ ਜਾਵੇ, ਜਾਂ ਈਓ ਨੂੰ, ਐਸਓ ਨੂੰ ਜੇ ਨਹੀਂ ਆਉਂਦੇ ਡਿਊਟੀ ਤੇ ਚੇਂਜ ਕਰਕੇ ਤੇ ਨਵਾਂ ਲਾ ਕੇ ਤੇ ਸਾਨੂੰ ਜਿਹੜੇ ਆ ਉਹ ਨੋ ਡੂ ਤੇ ਐਨਓਸੀਆਂ ਦਿੱਤੀਆਂ ਜਾਣ।
ਕਿਹਨੂੰ ਮਿਲੇ ਤੁਸੀਂ ਐਸਡੀਐਮ ਸਾਹਿਬ ਨੂੰ, ਕੀ ਕਹਿੰਦੇ ਜੀ?
ਐਸਡੀਐਮ ਸਾਹਿਬ ਨੂੰ ਮਿਲੇ ਆ, ਈਓ ਸਾਹਿਬ ਨੂੰ ਮਿਲੇ ਆ, ਪਰ ਕਿਸੇ ਨੇ ਵੀ ਸੰਤੁਸ਼ਟ ਜਵਾਬ ਨਹੀਂ ਦਿੱਤਾ, ਸਾਨੂੰ ਸਹੀ ਜਵਾਬ ਨਹੀਂ ਦਿੱਤਾ। ਉਹ ਕਹਿ ਰਹੇ ਆ ਕਿ ਤੁਸੀਂ ਕਾਗਜ਼ ਦਾਖਲ ਕਿੱਦਾਂ ਕਰਾਈਏ? ਕੱਲ੍ਹ ਨੂੰ ਫਿਰ ਸਾਡੇ ਕਾਗਜ਼, ਪਹਿਲੋਂ ਵੀ ਪਿਛਲੀ ਵਾਰੀ ਸਰਪੰਚੀ ਦੀਆਂ ਇਲੈਕਸ਼ਨਾਂ 'ਚ ਵੀ ਇੱਦਾਂ ਹੋਇਆ ਕਿ ਸਾਡੇ ਮੈਂਬਰ ਸਾਹਿਬਾਨਾਂ ਦੇ, ਸਰਪੰਚਾਂ ਦੇ ਰੱਦ ਕੀਤੇ ਕਾਗਜ਼। ਸਾਨੂੰ ਖਦਸ਼ਾ ਵਾ ਕਿ ਇਹ ਜਿਹੜੀ ਪਾਰਟੀ ਆ, ਇਹ ਕੱਲ੍ਹ ਨੂੰ ਸਾਡੇ ਜਿਹੜੇ ਕਾਗਜ਼ ਆ, ਪਹਿਲੀ ਗੱਲ ਤੇ ਦਾਖਲ ਨਹੀਂ ਹੋਣੇ, ਔਰ ਦੂਜੀ ਗੱਲ ਇਹ ਜੇ ਕਹੀਂ ਇਦਾਂ ਅਧੂਰੇ ਕਾਗਜ਼ ਕਰਾਉਣੇ ਤੇ ਇਹ ਰੱਦ ਕਰਨਗੇ। ਕਰਕੇ ਜ਼ਰੂਰੀ ਇਹ ਮੇਰੀ ਇੱਕ ਬੇਨਤੀ ਆ ਉੱਪਰਲੇ ਆਲਾ ਅਫਸਰਾਂ ਨੂੰ ਔਰ ਚੋਣ ਕਮਿਸ਼ਨ ਨੂੰ ਕਿ ਇਹ ਜਲਦ ਤੋਂ ਜਲਦ ਇਹਦਾ ਜਿਹੜਾ ਵਾ ਹੱਲ ਕੱਢਿਆ ਜਾਵੇ। ਮੈਂ ਇਹੋ ਹੀ ਅੱਜ ਕਹਿਣਾ ਚਾਹੁੰਦਾ। ਅਸੀਂ 2 ਘੰਟੇ ਅੱਜ ਵੇਟ ਕਰਾਂਗੇ, ਅਗਰ ਜੇ ਨਹੀਂ ਕੀਤਾ ਸਵੇਰੇ ਜੀਟੀ ਰੋਡ ਬੰਦ ਕਰਾਂਗੇ, ਐਸਡੀਐਮ ਦਾ ਦਫ਼ਤਰ ਬੰਦ ਕਰਾਂਗੇ, ਈਓ ਦਾ ਦਫ਼ਤਰ ਬੰਦ ਕਰਾਂਗੇ। ਜੇ ਸਾਡੇ ਨਹੀਂ ਦਾਖਲ ਹੋਏ ਤੇ ਕਿਸੇ ਦੇ ਵੀ ਨਹੀਂ ਹੁੰਦਾ, ਭਾਵੇਂ ਜੋ ਕੁਝ ਮਰਜ਼ੀ ਹੋ ਜਾਵੇ, ਭਾਵੇਂ ਲੜਾਈ ਕੇ ਹੋਵੇ, ਭਾਵੇਂ ਝਗੜਾ ਹੋਵੇ, ਭਾਵੇਂ ਕੁਝ ਵੀ ਹੋਵੇ, ਜੇ ਸਾਡੀ ਪਾਰਟੀ ਦੇ ਦਾਖਲੇ ਤੇ ਕਿਸੇ ਪਾਰਟੀ ਦੇ ਪੇਪਰ ਜਿਹੜੇ ਅਸੀਂ ਕੱਲ ਨੂੰ ਦਾਖਲ ਨਹੀਂ ਹੋਣ ਦੇਵਾਂਗੇ।
ਜ਼ਿੰਮੇਵਾਰ ਸਰਕਾਰ।
ਔਰ ਇਹਦੀ ਜ਼ਿੰਮੇਵਾਰ ਜਿਹੜੀ ਆ ਸਰਕਾਰ ਹੋਊ।